इनके साथ मिलकर लुधियाना में जहाँ भी मेरी ज़रूरत होगी, जहाँ भी जो हमारे मिनॉरिटीज़ के काम होंगे, इंशाअल्लाह उनको मैं पूरा कराने की सरकार से मांग करके कराने की कोशिश करूँगा। मैं पूरे पंजाब के लिए मेरी कोशिश है हर शहर में एक कम्युनिटी हॉल हर जगह हो, क्योंकि उसकी ज़रूरत भी है, क्योंकि आबादी हमारे मुस्लिम समाज की हर शहर में बहुत ज़्यादा है। और मौलाना हमारे उस्मान साहब की जो डिमांड है वो एक समाज के लिए है और समाज की भलाई के लिए। अस्सलाम वालेकुम रहमतुल्लाहि व बरकातहू। बहुत बहुत शुक्रिया ਸਾਹੀ ਇਮਾਮ ਪੰਜਾਬ मौलाना मोहम्मद उस्मान रहमानी साहब, जिन्होंने मुझको यहाँ इनवाइट किया जामा मस्जिद लुधियाना में और आपके रूबरू कराया। मैं आपसे बताना चाहूँगा, हमारी सरकार, आम आदमी की जो सरकार है, आम पंजाब की जो सरकार माइनॉरिटीज़ के लिए जो काम कर रही है तो एक काबिल तारीफ़ है, क्योंकि हमारे पंजाब के अंदर एक मलेरकोटला को छोड़कर कहीं पे कम्युनिटी हॉल नहीं प्रोवाइड कराया किसी भी सरकार ने। पर इस सरकार में मेरे को अगर रिस्पॉन्सिबिलिटी मिली है तो मेरी कोशिश है, जैसे हमने जालंधर में एक 2500-3000 गज़ के करीब जगह रिज़र्व कराई है और उस पर वहाँ हमारा काम इंशाअल्लाह बहुत जल्दी स्टार्ट हो जाएगा कम्युनिटी हॉल के लिए। और यही सिलसिला जालंधर के लिए ही नहीं, वह पूरे पंजाब के लिए मेरी कोशिश है हर शहर में एक कम्युनिटी हॉल हर जगह हो, क्योंकि उसकी ज़रूरत भी है, क्योंकि आबादी हमारे मुस्लिम समाज की हर शहर में बहुत ज़्यादा है, ज़रूरियात भी हैं। और मौलाना हमारे उस्मान साहब की जो डिमांड है वो एक समाज के लिए है और समाज की भलाई के लिए। तो मैं इनके साथ मिलकर लुधियाना में जहाँ भी मेरी ज़रूरत होगी, जहाँ भी जो हमारे मिनॉरिटीज़ के काम होंगे, इंशाअल्लाह उनको मैं पूरा कराने की सरकार से मांग करके कराने की कोशिश करूँगा।
ਸਰ, ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ, ਇੱਕ ਬਹੁਤ ਵੱਡਾ ਮਸਲਾ ਜਿਹੜਾ ਕਬਰਿਸਤਾਨਾਂ ਦਾ, ਅਕਸਰ ਇਹ ਗੱਲ ਦੇਖੀ ਜਾਂਦੀ ਹੈ ਕਿ ਜਿਹੜੀ ਮਈਅਤ ਹੁੰਦੀ ਹੈ, ਡੈੱਡ ਬੋਡੀ, ਉਹਦੀ ਬੇਹੁਰਮਤੀ ਤੱਕ ਹੋਈ ਹੈ। ਉਹਦੇ ਵਾਸਤੇ as a minority commission chairman ਤੁਸੀਂ ਸਰਕਾਰ ਨੂੰ ਕੀ ਤਜਵੀਜ਼ ਕਰੋਗੇ ਤੇ ਕੀ ਐਕਸ਼ਨ ਲੈ?
देखो, सरकार को मैं तजवीज़ क्या, मांग ही करेंगे, ਸਰਕਾਰ ਤੋਂ ਇਹੀ ਮੰਗ ਕਰਾਂਗੇ, ਜਿੱਥੇ ਜਿੱਥੇ ਆਪਣੀ ਕਬਰਸਤਾਨ ਪੂਰੇ ਪੰਜਾਬ 'ਚ ਪਏ ਆ, ਬਹੁਤ ਕਬਰਸਤਾਨ ਇੱਦਾਂ ਦੇ ਆ ਜੋ ਲੋਕਾਂ ਨੇ ਕਬਜ਼ਾਏ ਹੋਏ ਆ, ਉਹਨਾਂ ਦੇ ਕਬਜ਼ਾ ਮੁਕਤ ਕਰਾ ਕੇ ਸਾਨੂੰ ਦੇਣ ਤੇ ਉਹਨਾਂ ਦੀ ਚਾਰ ਦੀਵਾਰੀ ਤੇ ਸਾਡੇ ਅੰਡਰ ਕਰਨ, ਚਾਰ ਦੀਵਾਰੀ ਕਰਾਉਣ। ਇਹੀ ਕੋਸ਼ਿਸ਼ ਹੋਗੀ ਔਰ ਹੋ ਵੀ ਰਹੀ ਹੈ, ਕੰਮ ਚੱਲ ਵੀ ਰਿਹਾ, ਕਿਉਂਕਿ ਪਹਿਲੀ ਵਾਰੀ ਇਸ ਸਰਕਾਰ 'ਚ ਵਕਫ ਬੋਰਡ ਵੱਲੋਂ ਜੋ ਕੰਮ ਕੀਤੇ ਗਏ ਆ, ਬਹੁਤ ਕਬਜ਼ੇ ਮੁਕਤ ਕਰਾਏ ਗਏ ਆ। ਕਈ ਕਈ ਜਗ੍ਹਾ, ਪੰਜ ਛੇ ਜਗ੍ਹਾ ਜਿਹੜੇ ਕਬਜ਼ੇ ਸੀ, ਮੈਂ ਖੁਦ ਹੱਲ ਕਰਾਏ ਆ, ਉਹ ਆਪਣੇ ਕਬਜ਼ੇ ਛੁਡਾਏ ਆ ਤੇ ਆਪਣੇ ਮੁਸਲਮਾਨ ਭਰਾ ਜਿਹੜੇ ਹੈਗੇ ਆ, ਉੱਥੇ ਕਮੇਟੀਆਂ ਆਈਆਂ, ਉਹਨਾਂ ਦੇ ਹਵਾਲੇ ਕੀਤੇ ਗਏ ਆ। ਜਿੱਦਾਂ ਆਪਣੇ ਰਾਜਪੁਰੇ 'ਚ, ਇੱਕ ਗਨੌਰ 'ਚ, ਇੱਕ ਆਪਣਾ ਉੱਥੇ ਸੰਗਰੂਰ ਡਿਸਟ੍ਰਿਕਟ 'ਚ, ਪੰਜ ਛੇ ਜਗ੍ਹਾ ਆਪਣੇ ਕਰਾਏ ਆ। ਔਰ ਮੇਰੀ ਕੋਸ਼ਿਸ਼ ਇਹ ਹੈ, ਜਿੱਥੇ ਜਿੱਥੇ ਮੈਨੂੰ ਪਤਾ ਲੱਗ ਰਿਹਾ, ਹਾਂ ਬਈ ਉੱਥੇ ਇਹ ਇਸ਼ੂ ਆ, ਤੇ ਇਨਸ਼ਾਅੱਲਾ ਮੈਂ ਖੁਦ ਪਹੁੰਚ ਆਪਣੀ ਬਣਾਉਂਦਾ, ਮੈਂ ਖੁਦ ਚਾਹੁੰਦਾ ਮੈਂ ਉੱਥੇ ਪਹੁੰਚਾਂ ਤੇ ਅਗਰ ਕੋਈ ਸਮੱਸਿਆ ਹੈਗੀ ਹੈ, ਕੋਈ ਕਬਜ਼ਾ ਹੈਗਾ, ਉਹਨੂੰ ਹੱਲ ਕਰਾ ਕੇ ਮੈਂ ਸੋਲਵ ਕਰਾ ਕੇ ਦੇਵਾਂ।
ਇੱਕ ਹੋਰ ਵੱਡਾ ਮਸਲਾ ਜਾਤੀ ਸਰਟੀਫਿਕੇਟ ਦਾ, ਕਿਉਂਕਿ ਜੇਕਰ OBC ਜਾਤੀ ਦੇ ਸਰਟੀਫਿਕੇਟ ਦੀ ਗੱਲ ਕਰ ਲਈਏ, ਉਹ ਸਾਰੇ ਇੰਡੀਆ ਦੇ ਵਿੱਚ ਚੱਲ ਰਿਹਾ। ਪੰਜਾਬ ਦੇ ਵਿੱਚ ਕੁਝ ਇੱਕ ਮੁਸਲਮਾਨਾਂ ਦੀ ਇਹੋ ਜਿਹੀਆਂ ਜਾਤੀਆਂ ਨੇ ਜਿਨ੍ਹਾਂ ਨੂੰ OBC ਚੋਂ ਬਾਹਰ ਕੀਤਾ ਗਿਆ। ਇਹਦਾ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਉਹ ਸਟੂਡੈਂਟਸ ਨੂੰ ਝੱਲਣਾ ਪੈ ਰਿਹਾ, ਉਹਨਾਂ ਨੂੰ ਐਡਮਿਸ਼ਨ ਨਹੀਂ ਮਿਲੇ, ਜੌਬਸ ਉਹਨਾਂ ਨੂੰ ਮਿਲੀ। ਉਹਦੇ ਵਾਸਤੇ ਤੁਸੀਂ ਕੀ?
ਨਹੀਂ, OBC ਦਾ ਜਿਹੜਾ ਤੁਸੀਂ ਦੱਸ ਰਹੇ ਹੋ, OBC ਦੇ ਸਰਟੀਫਿਕੇਟ ਬਣਦੇ ਆ, OBC ਦੇ ਸਰਟੀਫਿਕੇਟ ਬਣਦੇ ਆ। ਐਦਾਂ ਹੁੰਦਾ ਹੈ ਜਿੱਦਾਂ ਕੋਈ ਜੁਲਾਹਾ ਵਾ, ਜੁਲਾਹਾ ਹੈ, ਕੋਈ ਸਲਮਾਨੀ ਹੈ, ਅੰਸਾਰੀ ਹੈ, ਉਹਨਾਂ ਦੇ ਨਾਮ ਤੋਂ ਨਹੀਂ ਬਣਦੇ, ਪਰ OBC ਦੇ ਜਿਹੜੇ ਅੰਡਰ ਆਉਂਦੇ ਆ, ਭਾਵੇਂ ਚ ਜੁਲਾਹਾ ਹੈ, ਕੋਈ ਅੰਸਾਰੀ ਹੈ, ਉਹਨਾਂ ਦੇ ਸਾਰੇ ਸਰਟੀਫਿਕੇਟ ਬਣਦੇ ਆ।
ਲੇਕਿਨ ਲੋਕਾਂ ਨੂੰ ਕਿਤੇ ਨਾ
ਪਰ ਹਾਂ, ਕਿਤੇ ਨਾ ਕਿਤੇ ਪਰੇਸ਼ਾਨੀ ਆ, ਉਹ ਮੈਂ ਸੁਣੀ ਆ, ਉਹ ਮੇਰੇ ਕੋਲ ਵੀ ਕੰਪਲੇਂਟਾਂ ਆਈ ਆ, ਜਿਹੜੇ ਇੱਕ ਜਾਤੀ ਦੇ ਆਧਾਰ ਤੋਂ ਜਿਹੜੇ ਬਣਦੇ ਹੁੰਦੇ ਸੀ ਪਹਿਲੇ, ਉਹ ਨਹੀਂ ਬਣ ਰਹੇ ਆ। ਉਹਨਾਂ ਦੀ ਕੋਸ਼ਿਸ਼ ਕਰੂੰਗਾ, ਮੈਂ ਸਰਕਾਰ ਨੂੰ ਅਪੀਲ ਕਰਾਂਗਾ, ਹਾਂ ਭਈ ਇਹ ਇਸ਼ੂ ਕਰੇ ਜਾਣ ਇਹਦਾ ਨੋਟੀਫਿਕੇਸ਼ਨ ਤੇ ਇਹਨਾਂ ਦੇ ਜਿਹੜੀ ਮੰਗ ਹੈਗੀ ਹੈ, ਜਿਹੜੀ ਸਮੱਸਿਆ ਹੈਗੀ, ਉਹ ਦੂਰ ਹੋ। और कुछ कहना चाहोगे?
सर, आपने पिछले दिनों एक जलसा में ऐलान किया था कि यहाँ के जो मदरसा है उसको माइनॉरिटी के
हाँ, मैं वो भी बताना चाहूँगा।
उसके लिए क्या आपने क्या प्रोसीजर?
उसके लिए प्रोसीजर ये है, ਮੈਂ ਮੀਡੀਆ ਕੇ ਮੇਰੇ ਭਰਾ ਬੈਠੇ ਹਨ, ਤੁਹਾਡੇ ਮਾਧਿਅਮ ਤੋਂ ਮੈਂ ਕਹਿਣਾ ਚਾਹੁੰਦਾ, ਪੂਰੇ ਪੰਜਾਬ ਤੋਂ ਜਿਹੜੇ ਮਦਰਸੇ ਸਾਡੇ ਚੱਲ ਰਹੇ ਆ, ਜਿਹੜੇ ਉਰਦੂ ਪੜ੍ਹਾਉਂਦੇ ਆ, ਕੁਰਾਨ ਸ਼ਰੀਫ ਜਿਹੜੀ ਤਾਲੀਮ ਆ ਆਪਣੀ ਇਸਲਾਮਿਕ ਹੈਗੀ ਆ, ਮੈਂ ਉਹਨਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ, ਆਪਣੀ ਇੱਕ ਤੋਂ ਹਰ ਇੱਕ ਮਦਰਸੇ 'ਚ ਪੰਜਾਬੀ ਲਾਗੂ ਕਰਨ, ਪੰਜਾਬੀ ਜ਼ਰੂਰ ਪੜ੍ਹਾਉਣ। ਪੰਜਾਬੀ ਪੜ੍ਹਾਉਂਗੇ ਤੇ ਪੰਜਾਬੀ ਕਲਚਰ ਦਾ ਤਾਂ ਹੀ ਪਤਾ ਲੱਗ ਸਕਦਾ ਸਾਨੂੰ, ਸਾਡੇ ਬੱਚੇ ਪੜ੍ਹੂਗੇ, ਕਿਉਂਕਿ ਨਾਲੇ ਦੂਜੇ ਕਲਚਰ ਦਾ ਤਾਂ ਪਤਾ ਲੱਗਣਾ ਹੀ ਲੱਗਣਾ। ਜਿੱਦਾਂ ਸਰਕਾਰਾਂ ਜੋਬ ਦਿੰਦੀ ਆ, ਸਾਡੇ ਬੱਚੇ ਵੀ ਅੱਗੇ ਆ ਕੇ ਜੋਬ ਲਿਆਉਂਗੇ ਤੇ ਉਹ ਹਰ ਇੱਕ ਫੀਲਡ 'ਚ ਕੰਮ ਕਰੂੰਗੇ। ਤੇ ਨਾਲੇ ਇੱਕ ਔਰ ਮੇਰੀ ਅਪੀਲ ਵੀ ਹੈਗੀ ਆ, ਜੋ ਮਦਰਸੇ ਚੱਲਦੇ ਆ, ਉਹਨਾਂ ਨੂੰ ਆਪਣੀ ਸਕੀਮ ਹੈਗੀ ਹੈ ਸਰਕਾਰ ਵੱਲੋਂ, ਜਿਹੜੀ ਮਿਨੋਰਟੀ ਨੂੰ ਆਪਾਂ ਪ੍ਰੋਵਾਈਡ ਕਰਾਉਂਦੀ ਹੈ ਸਰਕਾਰ, ਕਿਉਂਕਿ ਜਿੱਦਾਂ ਮਦਰਸੇ ਹੁੰਦੇ ਆ, ਉਹਨਾਂ 'ਚ ਅਗਰ ਆਪਾਂ ਮਦਰਸਾ ਚਲਾ ਰਹੇ ਹਾਂ ਕੋਈ, ਉਹ 'ਚ ਅਗਰ ਕੋਈ ਮੌਲਵੀ ਰੱਖਦੇ ਆ, ਉਹਦੀ ਤਨਖਾਹ ਪ੍ਰੋਵਾਈਡ ਆਪ ਖੁਦ ਕਰਾਉਂਦੇ ਆ।
ਨਾ ਕਿ ਕੋਈ ਕਰਾਉਂਦਾ ਹੈ। ਪਰ ਉਹਦੀ ਸਕੀਮ ਇੱਦਾਂ ਦੀ ਹੈਗੀ, ਅਗਰ ਮੇਰੇ ਕੋਲ ਆਪਣੇ ਮਦਰਸਾ ਦੇ ਸਾਰੇ ਡਾਕੂਮੈਂਟ ਲੈ ਕੇ ਮੇਰੇ ਆਫਿਸ ਆਉਂਗੇ, ਆਪਣੀ ਐਪਲੀਕੇਸ਼ਨ ਦਿਓਗੇ, ਮੈਂ ਸਰਕਾਰ ਨੂੰ ਭੇਜੂੰਗਾ, ਉਹ ਕਨਵਰਟ ਹੋ ਜੂਗੇ ਮਿਨੋਰਟੀ 'ਚ। ਉਹਦੇ ਨਾਲ ਸਾਨੂੰ ਬਹੁਤ ਸਹੂਲਤਾਂ ਮਿਲੂਗੀ, ਜਿੱਦਾਂ ਆਪਣੇ ਬੱਚਿਆਂ ਨੂੰ ਜਿੱਦਾਂ ਮੈਂ ਹਿੰਦੀ 'ਚ ਕਹਾਂ ਵਜ਼ੀਫੇ ਜੋ ਮਿਲਦੇ ਆ ਬੱਚਿਆਂ ਨੂੰ, ਤੇ ਉਹ ਮਿਲੂਗੇ। ਤੇ ਜਿਹੜੇ ਆਪਣੇ ਟੀਚਰ ਹੈਗੇ ਆ, ਬਹੁਤ ਉੱਥੇ ਬਹੁਤ ਸਹੂਲਤਾਂ ਹੈਗੀਆਂ ਜਿਹੜੀ ਆਪਣੀ ਸਰਕਾਰ ਪ੍ਰੋਵਾਈਡ ਕਰਾਉਂਦੀ ਹੈ, ਉਹ ਸਹੂਲਤ ਉਦੋਂ ਮਿਲਣੀ ਸਟਾਰਟ ਹੋਊਗੀ। ਪਰ ਉਹ ਕਰਨਾ ਪੈਣਾ, ਉਹ ਆਉਣਾ ਪੈਣਾ, ਐਪਲੀਕੇਸ਼ਨ ਦੇਣੀ ਪੈਣੀ ਹੈ। ਤੇ ਪੰਜਾਬੀ ਉੱਥੇ ਫਿਰ ਮੈਂ ਉਹੀ ਕਹਿ ਰਿਹਾ, ਪੰਜਾਬੀ ਪੜ੍ਹਾਈ ਲਾਗੂ ਕਰਨੀ ਪੈਣੀ ਹੈ ਜ਼ਰੂਰੀ ਹਰ ਇੱਕ ਮਦਰਸੇ 'ਚ। ਮੈਂ ਇਹੀ ਅਪੀਲ ਕਰਨੀ ਚਾਹੁੰਦਾ।
ਚੇਅਰਮੈਨ ਸਾਹਿਬ, ਇੱਕ ਦੂਸਰੀ ਗੱਲ, ਜਿਵੇਂ ਆਮ ਆਦਮੀ ਪਾਰਟੀ ਨੇ ਦਿੱਲੀ ਦੇ ਵਿੱਚ ਐਲਾਨ ਕੀਤਾ, ਜਿੰਨੇ ਵੀ ਉੱਥੇ ਧਾਰਮਿਕ ਸਥਾਨ ਨੇ, ਮੌਲਵੀ ਨੇ, ਸਭ ਨੂੰ ਸੈਲਰੀ ਦਿੱਤੀ ਜਾਊ। ਪੰਜਾਬ 'ਚ ਵੀ ਇਸ ਤਰ੍ਹਾਂ ਦੀ ਕੋਈ ਡਿਮਾਂਡ ਕਰੇਂਗੇ ਤੁਸੀਂ ਉਹਨਾਂ ਤੋਂ, ਜਿਵੇਂ ਸਰਕਾਰ ਇੱਥੇ ਆਮ ਆਦਮੀ ਪਾਰਟੀ ਦੀ ਆ, ਉੱਥੇ ਉਹਨਾਂ ਨੇ ਕੀਤਾ ਐਲਾਨ, ਵੀ ਇੱਥੇ ਵੀ ਕੁਝ ਇਸ ਤਰ੍ਹਾਂ ਹੋਵੇ?
तो इंशाअल्लाह कोशिश करेंगे, उसमें भी बिल्कुल रखेंगे सरकार के सामने।
ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਦੀ ਜਿਹੜੀ ਤੁਹਾਡੇ ਨਾਲ ਪ੍ਰੈਸ ਮਿਲਣੀ ਹੈ, ਸਾਡੇ ਜਿਹੜੇ ਮਹਿਮਾਨ ਖਸੂਸੀ ਅੱਜ ਦੇ ਪੰਜਾਬ ਮਾਈਨੋਰਟੀ ਕਮਿਸ਼ਨ ਦੇ ਚੇਅਰਮੈਨ ਜਨਾਬ ਅਬਦੁਲ ਬਾਰੀ ਸਲਮਾਨੀ ਸਾਹਿਬ, ਉਹ ਲੁਧਿਆਣਾ ਜਾਮਾ ਮਸਜਿਦ ਵਿਖੇ ਤਸ਼ਰੀਫ ਲਿਆਏ ਹੈ। ਮਾਈਨੋਰਟੀ ਕਮਿਸ਼ਨ ਦੀ ਇੱਕ ਮੀਟਿੰਗ ਲੋਕਾਂ ਦੇ ਮਸਲੇ ਸੁਣਨ ਦੇ ਲਈ ਅੱਜ ਇੱਥੇ ਕੀਤੀ ਗਈ ਹੈ ਤੇ ਅਸੀਂ ਬੁਨਿਆਦੀ ਤੌਰ ਤੇ ਜਿਹੜੀਆਂ ਚਾਰ ਪੰਜ ਜ਼ਰੂਰਤਾਂ ਜਿਹੜੀਆਂ ਸਟੇਟ ਲੈਵਲ ਦੀਆਂ ਮੁਸਲਮਾਨਾਂ ਦੀਆਂ, ਉਹ ਇਹਨਾਂ ਦੇ ਅੱਗੇ ਬੇਨਤੀ ਕੀਤੀ ਹੈ ਤਾਂ ਕਿ ਪੰਜਾਬ ਸਰਕਾਰ ਦੇ ਅੱਗੇ ਉਹਨਾਂ ਗੱਲਾਂ ਨੂੰ ਰੱਖ ਸਕਣ। ਉਹਦੇ 'ਚ ਸਭ ਤੋਂ ਵੱਡਾ ਇੱਕ ਮਸਲਾ ਸੀਗਾ ਕਿ ਜਿਹੜੇ ਜਾਤੀ ਪ੍ਰਮਾਣ ਪੱਤਰ ਹੈ, ਉਹ ਕਿਸੇ ਟੈਕਨੀਕਲ ਵਜੂਹਾਤ ਦੀ ਵਜ੍ਹਾ ਨਾਲ ਪਿਛਲੇ 10 ਸਾਲਾਂ ਤੋਂ ਬਾਦਲ ਸਾਹਿਬ ਦੀ ਸਰਕਾਰ ਦੇ ਵੇਲੇ ਉਹਨਾਂ 'ਤੇ ਪਾਬੰਦੀ ਲਾ ਦਿੱਤੀ ਗਈ ਸੀ ਕਿਸੇ ਇਲੈਕਸ਼ਨ ਪੀਰੀਅਡ ਦੇ ਦੌਰਾਨ, ਤੇ ਅਸੀਂ ਉਹ ਬੇਨਤੀ ਕੀਤੀ ਕਿ ਇੱਕ ਤਾਂ ਉਹ ਪਾਬੰਦੀ ਜਿਹੜੀ ਹੈ ਪੰਜਾਬ ਸਰਕਾਰ ਹਟਾਵੇ, ਦੂਸਰਾ ਕਬਰਸਤਾਨਾਂ 'ਤੇ ਜਿਹੜੇ ਨਾਜਾਇਜ਼ ਕਬਜ਼ੇ ਹੈ ਜਾਂ ਉਹਨਾਂ ਦੀ ਮੁਟੇਸ਼ਨ ਜਿਹੜੀ ਨਹੀਂ ਚੜ੍ਹਦੀ, ਉਹਦੇ ਬਾਰੇ ਵੀ ਇਹਨਾਂ ਨੂੰ ਬੇਨਤੀ ਕੀਤੀ ਕਿ ਪੰਜਾਬ ਸਰਕਾਰ ਨੂੰ ਜਾ ਕੇ ਉਹਦੇ ਬਾਰੇ ਆਗਾਹ ਕਰਨ ਤਾਂ ਕਿ ਕਬਰਸਤਾਨ ਜਿਹੜੇ ਹੈ ਉਹ ਜ਼ਰੂਰਤ ਦੇ ਮੁਤਾਬਿਕ ਜਿਹੜੇ ਆ ਮੁਸਲਮਾਨਾਂ ਕੋਲ ਬਹਾਲ ਹੋ ਸਕਣ। ਤੀਸਰੀ ਸਭ ਤੋਂ ਵੱਡੀ ਮੰਗ ਜਿਹੜੀ ਵੀ ਲੁਧਿਆਣੇ ਦੀ ਹੈ ਕਿ ਲੁਧਿਆਣੇ 'ਚ ਤਕਰੀਬਨ 10 ਲੱਖ ਮੁਸਲਮਾਨਾਂ ਦੀ ਆਬਾਦੀ ਹੈ, ਜਿਸ 'ਚ ਵੱਡੀ ਗਿਣਤੀ ਜਿਹੜੀ ਹੈ ਉਹ ਲੁਧਿਆਣੇ ਦੀ ਇੰਡਸਟਰੀ ਦੇ ਨਾਲ ਸੰਬੰਧ ਰੱਖਦੀ ਹੈ। ਤੇ ਅਸੀਂ ਬੇਨਤੀ ਕੀਤੀ ਹੈ ਕਿ ਵੀ ਜਿਹੜੀ ਈਦਗਾਹ ਹੈ ਲੁਧਿਆਣਾ ਦੀ, ਉਹ ਨਹੀਂ ਹੈ, ਤੇ ਈਦ ਦੀ ਨਮਾਜ਼ ਜਿਹੜੀ ਹੈ ਅਕਸਰ ਲੁਧਿਆਣੇ 'ਚ ਸੜਕਾਂ 'ਤੇ ਹੁੰਦੀ ਹੈ। ਤੇ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਈਦਗਾਹ ਦੇ ਲਈ ਜਗ੍ਹਾ ਜਿਹੜੀ ਹੈ ਘੱਟੋ ਘੱਟ 10 ਏਕੜ ਜਗ੍ਹਾ ਕਿਸੇ ਵੀ ਆਊਟਰ ਸਾਈਡ 'ਤੇ ਲੁਧਿਆਣੇ ਦੇ ਜਿਹੜੇ ਵੀ ਐਂਟਰੀ ਪੁਆਇੰਟ ਹੈ ਉੱਥੇ ਦਿੱਤੀ ਜਾਵੇ ਤਾਂ ਕਿ ਈਦ ਦੀ ਨਮਾਜ਼ ਜਿਹੜੇ ਹੈ ਸਾਰੇ ਮੁਸਲਮਾਨ ਇਤਮੀਨਾਨ ਦੇ ਨਾਲ ਉੱਥੇ ਪੜ੍ਹ ਸਕਣ। ਉਹਦੇ ਨਾਲ ਨਾਲ ਲੁਧਿਆਣੇ 'ਚ ਤਕਰੀਬਨ ਤਮਾਮ ਲੋਕਾਂ ਨੂੰ ਕਮਿਊਨਿਟੀ ਸੈਂਟਰ ਜਿਹੜੇ ਹੈ ਸਰਕਾਰ ਨੇ ਦਿੱਤੇ, ਤੇ ਲੇਕਿਨ ਹਜੇ ਤੱਕ ਜਿਹੜਾ ਹੈ ਉਹ ਮੁਸਲਮਾਨਾਂ ਦੇ ਲਈ ਕੋਈ ਇੱਕ ਵੀ ਕਮਿਊਨਿਟੀ ਸੈਂਟਰ ਜਿਹੜਾ ਹੈ ਉਹ ਨਹੀਂ ਬਣਾਇਆ ਗਿਆ। ਪਿਛਲੀ ਕਿਸੇ ਸਰਕਾਰ ਨੇ ਇਸ ਵੱਲ ਤਵੱਜੋ ਨਹੀਂ ਦਿੱਤੀ। ਉਹਦੇ ਬਾਰੇ ਵੀ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਮੁਸਲਿਮ ਕਮਿਊਨਿਟੀ ਸੈਂਟਰ ਦੇ ਲਈ ਘੱਟੋ ਘੱਟ 2 ਕਿੱਲੇ ਜਗ੍ਹਾ, ਉਹਦੀ ਇਮਾਰਤ ਬਣਾਉਣ ਦੇ ਲਈ ਜਿਹੜੇ ਹੈ ਫੰਡ ਜਿਹੜੇ ਹੈ ਉਹ ਰਿਲੀਜ਼ ਕੀਤੇ ਜਾਣੇ ਚਾਹੀਦੇ ਹੈ, ਕਿਉਂਕਿ ਮਾਈਨੋਰਟੀ ਕਮਿਸ਼ਨ ਜਿਹੜਾ ਹੈ, ਉਹ ਘੱਟ ਗਿਣਤੀਆਂ ਦੀਆਂ ਸਮੱਸਿਆਵਾਂ, ਉਹਨਾਂ ਦੀ ਜ਼ਰੂਰਤਾਂ ਦੇ ਲਈ ਬਣਾਇਆ ਜਾਂਦਾ ਹੈ ਤੇ ਸਾਨੂੰ ਬੜੀ ਖੁਸ਼ੀ ਹੈ ਕਿ ਇਸ ਵਾਰ ਪੰਜਾਬ ਮਾਈਨੋਰਟੀ ਕਮਿਸ਼ਨ ਦੇ ਚੇਅਰਮੈਨ ਉਹ ਸਾਡੇ ਵਿੱਚੋਂ ਨੇ ਤੇ ਅਸੀਂ ਸਰਕਾਰ ਦਾ ਜਿੱਥੇ ਧੰਨਵਾਦ ਕਰਦੇ ਹਾਂ ਤੇ ਇਹਨਾਂ ਤੋਂ ਵੀ ਉਮੀਦ ਕਰਦੇ ਹਾਂ ਕਿ ਇਹ ਸਾਡੇ ਜਿਹੜੇ ਮਸਲੇ ਨੇ, ਇਹਨਾਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਹੱਲ ਕਰਨਗੇ ਤੇ ਇਹਨਾਂ ਨੂੰ ਬੇਨਤੀ ਕਰਦਾ ਕਿ ਤੁਹਾਡੇ ਨਾਲ ਗੱਲ ਕਰਨ।
ਬਹੁਤ ਬਹੁਤ ਸ਼ੁਕਰੀਆ।